ਮਹੇਸ਼ਿੰਦਰ ਗਰੇਵਾਲ, ਉਹਨਾਂ ਦਾ ਮੈਂ ਅੱਜ ਦਾ ਬਿਆਨ ਸੁਣਿਆ, ਕਹਿੰਦੇ ਕਿ giani harpreet singh ਨੇ ਕਿਹੜੀ ਜੇਲ੍ਹ ਕੱਟੀ ਹੈ ਪ੍ਰਧਾਨ ਬਣ ਕੇ akali dal ਦੇ?
ਤੇ ਤੁਸੀਂ ਕਿਹੜੀਆਂ ਜੇਲ੍ਹਾਂ ਕੱਟੀਆਂ? ਤੁਸੀਂ ਆਪਦੀਆਂ ਕੁਰਸੀਆਂ ਵਾਸਤੇ ਕੱਟੀਆਂ। ਠੀਕ ਹੈ। ਅੱਛਾ, ਜੇ ਜੇਲ੍ਹ ਕੱਟੇ ਤੋਂ ਹੀ ਹੁੰਦਾ, ਚਲੋ ਐਂ ਮੰਨ ਲਓ ਵੀ ਜੇ ਜੇਲ੍ਹ ਕੱਟੇ ਤੇ ਫੇਰ ਹੀ ਉਹ ਪ੍ਰਧਾਨ ਬਣ ਸਕਦਾ, ਉਹ ਨਹੀਂ ਬਣ ਸਕਦਾ ਉੱਦਾਂ ਬਣ ਸਕਦਾ।
amritpal Singh ਕੱਟ ਰਿਹਾ, ਫਿਰ ਉਹਨੂੰ ਮੰਨ ਲੈਣ।
ਹਾਂ, ਚਲੋ ਐਂ ਮੰਨ ਲਓ, ਇਹ ਵੀ ਤੁਹਾਡੇ ਬਚਨ ਸੱਚੇ ਹੈ ਵੀ amritpal Singh ਨਾਲੇ ਉਹਦਾ ਜੀਵਨ ਹੈ, ਨਾਲੇ ਉਹ ਹਾਜ਼ਰ ਜਵਾਬੀ ਹੈ, ਪੜ੍ਹਿਆ ਲਿਖਿਆ ਹੈਗਾ, ਤੇ ਫਿਰ ਉਹਨੂੰ ਮੰਨ ਲਓ। ਚਲੋ ਜੇ ਤੁਸੀਂ ਕਹਿੰਦੇ ਤੁਹਾਡੇ ਮਗਰ ਲੱਗਦੇ ਆ ਵੀ ਉਸ ਨੂੰ ਮੰਨ ਲਓ ਤੁਸੀਂ amritpal Singh ਨੂੰ, ਇਹ ਚੀਜ਼ ਹੈ ਨਾ।
ਜੀ, ਅੱਜ ਧਾਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਕਹਿੰਦੇ ਕਿ ਮੈਂ ਵੀ ਉਸੇ ਕਮੇਟੀ ਦੇ ਵਿੱਚ ਸੀ, ਮੈਨੂੰ ਉਸ ਕਮੇਟੀ ਦਾ ਚੇਅਰਪਰਸਨ ਲਗਾਇਆ ਗਿਆ ਸੀ, ਮੈਂ ਅਸਤੀਫਾ ਇਸ ਕਰਕੇ ਦੇ ਦਿੱਤਾ, ਮੈਨੂੰ ਉਸੇ ਦਿਨ ਹੀ ਇਹ ਗੱਲ ਸੁੱਝ ਗਈ ਸੀ, ਮੈਨੂੰ ਔੜ ਗਈ ਸੀ ਕਿ ਇਹ ਇਕੱਤਰਤਾ ਨਹੀਂ ਕਰਾਉਣੀ ਚਾਹੁੰਦੇ, ਤਾਂ ਵੱਖਰਾ ਇੱਕ akali dal ਬਣਾਉਣਾ ਚਾਹੁੰਦੇ ਤੇ ਉਹਦੇ ਆਪ ਪ੍ਰਧਾਨ ਬਣਨਾ ਚਾਹੁੰਦੇ ਆ ਹਰਪ੍ਰੀਤ ਸਿੰਘ।
ਧਾਮੀ ਨੂੰ ਤਾਂ ਗੁਰਮੁਖੋ ਸੁਖਬੀਰ ਤੋਂ ਡਰ ਲੱਗੀ ਜਾਂਦਾ ਹੈ।
ਕਾਹਦਾ?
ਜਿਹੜੇ ਪੁਰਾਣੇ ਡਰ ਬਿਠਾਏ ਵੇ ਆ, ਜਦੋਂ ਇਹਨਾਂ ਦਾ ਰਾਜ ਸੀ ਨਾ, ਆਹ ਝਾੜੂ ਪੋਚੇ ਆਉਣ ਤੋਂ ਪਹਿਲਾਂ ਇਹ ਕੀ ਕਰਦੇ ਸੀ, ਜਿਹੜਾ ਕੋਈ ਬੰਦਾ akali dal ਦੇ ਸਹਿਮਤ ਨਹੀਂ ਸੀਗਾ, ਵਿਰੋਧਤਾ ਕਰਦਾ ਸੀ, ਜਾਂ ਮੰਨ ਲਓ ਭਾਵੇਂ ਉਹ akali dal ਅੰਮ੍ਰਿਤਸਰ ਦਾ ਬੰਦਾ ਹੈ, ਚਾਹੇ ਉਹ ਕਾਂਗਰਸ ਦਾ ਬੰਦਾ, ਤੇ ਉਹਨੂੰ ਕਹਿੰਦੇ ਸੀ ਦੱਸ ਫਿਰ ਕਿਵੇਂ ਕਰਨਾ, ਥਾਣੇ ਜਾਣਾ ਕਿ ਸਾਡੇ ਦਲ 'ਚ ਆਉਣਾ, ਉਹਨੂੰ ਫਸਾ ਦਿੰਦੇ ਸੀ, ਜਾਂ ਫਿਰ ਉਹ ਡਰਾ ਕੇ ਸਰੋਪਾ ਉਹਦੇ ਗਲ 'ਚ ਪਾਉਣਾ, ਲਓ ਜੀ ਬੋਲੇ ਸੋ ਨਿਹਾਲ, akali dal Badal ਚ, akali dal Badal ਹੈ, akali dal ਤਾਂ ਨਹੀਂ ਨਾ ਉਹ ਫਿਰ। ਸਾਨੂੰ ਸ਼੍ਰੋਮਣੀ akali dal ਚਾਹੀਦਾ ਸੀ। ਸ਼੍ਰੋਮਣੀ, ਹਾਲਾਂਕਿ ਇਹ ਕੀਤੀਆਂ ਇਹਨਾਂ ਨੇ ਗਲਤੀਆਂ, ਹੁਣ ਚਲੋ ਮੰਨ ਲਓ ਪ੍ਰੈਜ਼ੀਡੈਂਟ ਬਣ ਗਏ, ਉਹਨਾਂ ਦਾ ਵੱਖਰਾ akali dal ਬਣ ਗਿਆ, ਪਰ ਸਿੰਘ ਸਾਹਿਬ ਪ੍ਰੋਫੈਸਰ ਮਨਜੀਤ ਸਿੰਘ ਹੋਰਾਂ ਨੇ akali dal ਬਣਾਇਆ ਸੀ ਅੰਮ੍ਰਿਤਸਰ ਬਸ।
ਬਿਲਕੁਲ।
ਉਦੋਂ ਬਾਅਦ ਤਾਂ ਕੋਈ akali dal ਸੀ ਨਹੀਂ। ਪਰ ਫਿਰ ਕੀ ਕੀਤਾ ਇਹਨਾਂ ਨੇ, ਜ਼ਬਰਦਸਤੀ ਬਾਦਲ ਨੇ ਇਕੱਠ ਦਿਖਾ ਕੇ, ਹਜੂਮ ਦਿਖਾ ਕੇ, ਪਿੰਡਾਂ ਚੋਂ ਦਿਹਾੜੀਏ ਇਕੱਠੇ ਕਰਕੇ ਤੇ ਮੇਰੇ ਮਗਰ ਇੰਨੀ ਜਨਤਾ, ਤੇ ਫਿਰ ਆਪਦਾ akali dal Badal ਬਣਾ ਕੇ ਬਹਿ ਗਿਆ ਇਹ।
ਅੱਛਾ,
ਠੀਕ ਹੈ ਨਾ। ਤੇ ਉਦੋਂ ਬਾਅਦ ਫਿਰ ਆਹ ਦਿਨ ਆ ਗਏ, ਹੁਣ ਪੰਜਾਬ ਜਮਾਂ ਖਤਮ ਹੋ ਗਿਆ, ਸਿੱਖੀ ਖਤਮ ਹੋ ਗਈ। ਤੇ ਹੁਣ ਤਾਂ ਤੁਸੀਂ ਸੁਣਿਆ ਹੀ ਆ, ਕਰਨ ਔਜਲੇ ਨੇ ਗੀਤ ਗਾਇਆ, ਮਾਂ ਦੀ ਗਾਲ, ਮਾਂ ਨੂੰ ਆਪਦੀ ਨੂੰ ਗਾਲ ਕੱਢਤੀ, ਅਸੀਂ ਤਾਂ ਕਹਿੰਦਾ ਮਾਂ, ਤੇ ਉਹ ਤੁਸੀਂ ਅਗਲਾ ਹੁਣ ਮੈਂ ਸ਼ਬਦ ਨਹੀਂ ਬੋਲਦਾ, ਉਹ ਗੱਭਰੂ ਹੁੰਨੇ ਆ ਅਸੀਂ, MF ਗੱਭਰੂ ਹੁੰਨੇ ਆ। ਇੱਕ ਇਹ ਨਹੀਂ ਨਹੀਂ ਜੀ, ਉਪਜ ਕਿਹਦੀ ਹੈ ਇਹ?
ਬੜੀ ਘਟੀਆ ਗੱਲ।
ਬਾਦਲ ਕੀ ਉਪਜ ਹੈ?
ਬਾਦਲ ਕੀ ਉਪਜ ਕਿੱਦਾਂ ਹੋ ਗਈ?
ਬਾਦਲ ਜੇ ਹੁਣ ਵੋਟਾਂ ਮੰਗਣ ਜਾਂਦੇ ਆ, ਦੱਸੋ ਕਿੰਨੇ ਕੁ ਢਾਡੀ ਜਥੇ ਲਾਏ ਇਹਨਾਂ ਨੇ, ਉੱਥੇ ਖਾੜੇ ਲਾ ਲੈਂਦੇ ਆ। ਇਹ ਲੋਕਾਂ ਨੂੰ ਬੁੱਧੂ ਬਣਾ ਕੇ ਤੇ ਵੋਟਾਂ ਲੈ ਲੈਣੀਆਂ, ਉਸ ਤੋਂ ਬਾਅਦ ਰਾਜ ਕਰਨਾ। ਹੁਣ ਜਦੋਂ ਪਿਛਲੇ ਇਲੈਕਸ਼ਨ ਉਦੋਂ ਪ੍ਰਕਾਸ਼ ਸਿੰਘ ਬਾਦਲ ਜਿਉਂਦਾ ਸੀਗਾ, ਉਹਨੇ ਲਿਖ ਕੇ ਪੋਸਟਰਾਂ 'ਤੇ ਥਾਂ ਥਾਂ ਲੱਗਿਆ ਹੋਇਆ, ਕੰਧਾਂ 'ਤੇ ਕੀ ਖੰਭਿਆਂ 'ਤੇ ਕੀ ਹਰ ਥਾਂ, ਰਾਜ ਨਹੀਂ ਸੇਵਾ, ਰਾਜ ਨਹੀਂ ਸੇਵਾ। ਤੇ ਜਦੋਂ ਜਿੱਤ ਗਏ ਫਿਰ ਰਾਜ ਨਹੀਂ ਸੇਵਾ।
ਫਿਰ ਰਾਜ ਤੇ ਕੋਮਾ ਲਾਤਾ। ਪਹਿਲਾਂ ਤਾਂ ਸੀ ਨਾ ਰਾਜ ਨਹੀਂ ਤੇ ਕੋਮਾ ਤੇ ਫਿਰ ਸੇਵਾ, ਫਿਰ ਇਕੱਲੇ ਰਾਜ ਤੇ ਕੋਮਾ ਲਾ ਕੇ ਨਹੀਂ ਸੇਵਾ, ਹੁਣ ਤੁਹਾਡੀ ਖੱਲ ਉਧੇੜਾਂਗੇ।
ਪਹਿਲਾਂ ਕਹਿੰਦੇ ਰਾਜ ਨਹੀਂ ਸੇਵਾ, ਫਿਰ ਕਹਿੰਦੇ ਰਾਜ ਕਰਾਂਗੇ 25 ਸਾਲ।
ਤੇ ਕੀਤਾ ਰਾਜ ਕੀਤਾ, ਫਿਰ ਮਨਾਈਆਂ ਕੀਤੀਆਂ। ਜੇ ਕੋਈ ਜੁੱਤੀਆਂ ਗੰਢੀ ਜਾਂਦਾ ਕੋਈ ਵਿਚਾਰਾ ਗਰੀਬ, ਤੇ ਉਹਨੂੰ ਕੁਦਰਤੀ ਉੱਥੇ ਕਿਤੇ ਗੱਡੀ ਤੇ ਰੁਕ ਗਈ, ਉੱਥੇ ਕੋਲ ਪੁੱਛ ਲਿਆ ਕਿੰਨੀ ਕੁ ਆਮਦਨ ਹੋ ਜਾਂਦੀ ਹੈ, ਉਹ ਵਿਚਾਰਾ ਗਰੀਬ ਕਹਿੰਦਾ ਜੀ ਦੇਖੋ ਸਰਦਾਰ ਜੀ, ਹੱਥ ਨੂੰ 300 ਰੁਪਈਆ ਜੀ ਮੈਂ ਕਮਾ ਲੈਂਦਾ ਸਸਤੇ ਭਾਵਾਂ 'ਚ। ਜਾਂ ਫਿਰ ਐਂ ਕਰ 100 ਰੁਪਈਆ ਫਿਰ ਸਾਡਾ ਰੱਖਿਆ ਕਰ, 200 ਰੁਪਈਆ ਤੂੰ ਘਰੇ ਲਿਜਾ ਕਰ, 100 ਸਾਨੂੰ ਜਮ੍ਹਾਂ ਕਰਾਇਆ ਕਰ। ਇੱਥੋਂ ਤੱਕ ਤਾਂ ਗਿਰ ਗਏ ਸੀ ਇਹ।
ਅੱਛਾ।
ਇੱਥੋਂ ਤੱਕ ਤਾਂ ਗਿਰ ਗਏ ਸੀ। ਹੁਣ ਉਹ ਜਿਹੜਾ ਲਹੂ ਮੂੰਹ ਲੱਗਿਆ ਉਹੀ ਇਹਨਾਂ ਨੂੰ ਤੜਫਾਈ ਜਾਂਦਾ। ਹੁਣ ਗਿਆਨੀ ਜਿਹੜਾ harpreet singh ਹੈ ਨਾ, ਉਹ ਇਹਨਾਂ ਨੂੰ ਬਹੁਤ ਵੱਡਾ ਦਿਓ ਲੱਗੀ ਜਾਂਦਾ ਵੀ ਉਹ ਹੜੱਪ ਕਰੂ, ਉਹ ਕਰੂ ਤੇ ਕਰੂਗਾ ਉਹ।
ਇਹ ਪਹਿਲਾਂ ਕਹਿੰਦੇ ਸੀਗੇ ਕਿ ਸੁਖਬੀਰ ਬਾਦਲ ਤੋਂ ਬਿਨਾਂ ਤਾਂ ਕੋਈ ਪ੍ਰਧਾਨ ਹੋ ਹੀ ਨਹੀਂ ਸਕਦਾ akali dal ਦਾ, ਕੋਈ ਚਲਾ ਹੀ ਨਹੀਂ ਸਕਦਾ akali dal. ਤੇ ਜੇ ਉਹਨਾਂ ਨੇ ਕੱਲ੍ਹ ਪ੍ਰਧਾਨ ਬਣਾ ਲਿਆ ਤੇ ਹੁਣ ਫਿਰ ਐਡਾ ਡਰ ਕੀ ਪੈ ਗਿਆ? ਜਦੋਂ ਕੋਈ ਚਲਾ ਹੀ ਨਹੀਂ ਸਕਦਾ ਤੇ ਇਹਨਾਂ ਨੂੰ ਹੁਣ ਡਰ ਕਾਹਦਾ ਹੈਗਾ?
ਸ਼੍ਰੀ ਮਾਨ ਜੀ ਜਿਨ੍ਹਾਂ ਨੇ ਲਾਹਣ ਕੱਢੇ ਐ, ਸ਼ਰਾਬ ਕੱਢੀ ਐ, ਉਹ ਕਹਿੰਦੇ ਐ, ਜਿਨ੍ਹਾਂ ਨੇ ਲੋਕਾਂ ਨੂੰ ਲੁੱਟਿਆ ਉਹ ਕਹਿੰਦੇ ਐ, ਜਿਨ੍ਹਾਂ ਨੇ ਬਲੈਕਾਂ ਕੀਤੀਆਂ ਆ ਮਜੀਠੀਏ ਵਰਗੇ, ਉਹ ਕਹਿੰਦੇ ਐ। ਪੁੱਛਣ ਵਾਲਾ ਇਹਨੂੰ ਐਂ ਪੁੱਛੋ ਜਿਹੜੇ ਇਹ ਗੱਲਾਂ ਕਰਦੇ ਆ ਵੀ ਇਹ ਬੰਦਾ ਨਿਤਨੇਮ ਜਾਣਦਾ, ਇਹ ਜਾਪ ਸਾਹਿਬ ਸੁਣਾ ਦੇ। ਚਲੋ ਸੁਖਬੀਰ ਬਾਦਲ ਨਹੀਂ ਜਾਣਦਾ।
ਸੁਖਬੀਰ ਬਾਦਲ। ਨਹੀਂ ਜਾਣਦਾ ਉਹ।
ਅੱਛਾ, ਹੁਣ ਇਹਨੇ ਦਾੜ੍ਹੀ ਖੋਲੀ, ਦਾੜ੍ਹੀ ਕਿਉਂ ਬੰਨੀ ਸੀ? ਖਾਲਸਾ ਪੰਥ 'ਚ ਤਾਂ ਇੱਕ ਕਹਾਵਤ ਬਣੀ ਹੋਈ ਆ, ਮੁੰਨੀ ਤੇ ਤੁੰਨੀ ਵਾਲੇ ਦਾ ਇਤਬਾਰ ਨਾ ਕਰੋ, ਇੱਕ ਬਰਾਬਰ ਹੈ।
ਇੱਕ ਬਰਾਬਰ,
ਤੇ ਫਿਰ ਇਹ ਪ੍ਰਧਾਨ ਕਿਹੜੇ ਪਾਸਿਓਂ ਆ ਗਿਆ? ਦੂਜੀ ਗੱਲ ਫਿਰ ਜਿਹੜਾ akali dal ਦਾ ਪ੍ਰਧਾਨ ਹੈ, ਚਾਹੇ ਉਹ ਨਿਹੰਗ ਸਿੰਘਾਂ ਦਾ ਜਥੇਦਾਰ ਹੈ ਜਾਂ ਕੋਈ ਵੀ ਮੁਖੀ ਹੈ, ਉਹਦੇ ਹੱਥ 'ਚ ਵੱਡੀ ਤੇਗ ਉਹ ਨਿਸ਼ਾਨੀ ਹੁੰਦੀ ਹੈ। ਜਿਵੇਂ ਫੌਜ ਦੇ ਅਫਸਰ ਦੇ ਹੱਥ ਜਾਂ ਪੁਲਿਸ ਦੇ ਹੱਥ ਦੇ ਅਫਸਰ ਦੇ ਹੱਥ 'ਚ ਛਟੀ ਹੁੰਦੀ ਹੈ ਕਾਨੂੰਨ ਦੀ, ਤਾਂ ਪਤਾ ਲੱਗਦਾ ਵੀ ਕੋਈ ਸੀਨੀਅਰ ਅਫਸਰ ਹੈ
ਜੀ।
ਤੇ ਇਹ ਤਾਂ ਕਿਰਪਾਨ ਤੋਂ ਸ਼ਰਮ ਮੰਨਦੇ ਸੀ। ਇਹ ਤਾਂ ਉੱਤੋਂ ਦੀ ਗਾਤਰਾ ਉਦੋਂ ਹੀ ਜਾ ਪਾਇਆ ਜਿੱਦੇ akaltakht ਸਾਹਿਬ ਪੇਸ਼ ਹੋਣਾ ਸੀਗਾ। ਵੀ ਹੁਣ ਲੋਕ ਪੁੱਛਣਗੇ ਤੇਰਾ ਗਾਤਰਾ ਕਿੱਥੇ, ਜਾਂ ਸਿੰਘ ਸਾਹਿਬ ਵੀ ਪੁੱਛਣਗੇ। ਤੇ ਉਦੋਂ ਦੀ ਕਰੋੜੀ giani harpreet singh ਨਾਲ, ਕਿਉਂਕਿ harpreet singh ਨੇ ਫਿਰ ਸਪਸ਼ਟ ਕਹਿ ਤਾ ਇਹ ਚੀਜ਼ਾਂ। ਹਾਂ, ਇੰਨੀ ਕੁ ਗਲਤੀ ਉਹਨਾਂ ਸਿੰਘ ਸਾਹਿਬਾਂ ਦੀ, ਉਹ ਜਿਹੜਾ ਹੈਗਾ, ਮੈਂ ਉਹਨਾਂ ਸਿੰਘ ਸਾਹਿਬਾਂ ਦਾ ਨਾਮ ਵਿਸਰ ਗਿਆ ਜਿਹੜੇ ਨਾਲ ਸੀਗੇ, ਜਿਹੜੇ ਪਿੱਛੇ ਜੇ ਰਘਵੀਰ ਸਿੰਘ, ਗਿਆਨੀ ਰਘਵੀਰ ਸਿੰਘ ਸੀਗੇ ਤੇ giani harpreet singh, ਬਾਕੀ ਜਿਹੜੇ ਨਾਲ ਸੀਗੇ।
ਰਘਬੀਰ ਸਿੰਘ ਜੀ।
ਉਹਦੇ ਜੇ ਇਹਨਾਂ ਨੂੰ ਪੰਥ ਚੋਂ ਛੇਕ ਦਿੰਦੇ, ਲੋਕਾਂ ਨੇ ਉਹਨਾਂ ਸਿੰਘ ਸਾਹਿਬਾਂ ਨੂੰ ਹੱਥਾਂ ਤੇ ਚੱਕ ਲੈਣਾ ਸੀ, ਲੋਕਾਂ ਨੇ ਉਹਨਾਂ ਨੂੰ ਅਵਤਾਰ ਮੰਨ ਲੈਣਾ ਸੀਗਾ ਵੀ ਅਗੰਮੀ ਰੂਹ ਆਈ ਹੈ। ਗੱਲ ਕਰੋ ਇਹ ਅੰਦਰੋਂ, ਫਿਰ ਅੰਦਰ ਇਹਨਾਂ ਦੇ ਡਰ ਇੰਨਾ ਬੈਠਾ ਵਾ ਵੀ ਮਾਰ ਦੇਣਗੇ। ਉਹ ਮੌਤ ਤਾਂ ਸੱਜਣੋ ਇੱਕ ਦਿਨ ਆਉਣੀ ਹੈ।
ਕਿਉਂਕਿ ਬਾਬਾ ਫਰੀਦ ਜੀ ਦਾ ਕਥਨ ਹੈ, ਜਿਤ ਦਿਹਾੜੇ ਧਨਵਰੀ ਸਾਹੇ ਲਏ ਲਿਖਾਏ, ਮਲਕ ਜੇ ਕੰਨੀ ਸੁਣੀ ਦਾ ਮੋਹ ਦਿਖਾ ਲਏ। ਇਹ ਤਾਂ ਇੱਕ ਦਿਨ ਆਉਣੀ ਹੈ, ਮਲਕਲ ਮੌਤ ਜਾਵ ਸੀ ਸਭ ਦਰਵਾਜ਼ੇ ਭੰਨ।
ਹੂੰ
ਖੁਸ਼ਾਮਦੀ ਨਾਲ ਥੋੜ੍ਹੀ ਹੈ, ਖੁਸ਼ਾਮਦੀ ਕਰਕੇ ਨਾਲੇ ਤਾਂ ਗਿਆਨੀ ਰਘਵੀਰ ਸਿੰਘ ਨੂੰ ਸਜ਼ਾ ਭੁਗਤਣੀ ਪਈ, ਸਿੰਘ ਸਾਹਿਬੀ ਤੋਂ ਲਾਤਾ।
ਜੀ ਜੀ।
giani harpreet singh ਅੜ ਰਹੇ ਸੀ, ਉਹਦਾ ਸਾਥ ਨਹੀਂ ਦਿੱਤਾ ਇਹਨਾਂ ਨੇ।
ਹੂੰ
giani harpreet singh ਕਾਮਯਾਬ ਹੋ ਗਏ। ਭਾਵੇਂ ਮੈਂ ਚਾਹੇ ਉਹਨਾਂ ਦੇ ਐਂਟੀ ਉਸ ਪਾਰਟੀ ਦੇ, ਮੈਨੂੰ ਨਹੀਂ ਚੰਗਾ ਲੱਗਦਾ ਇਸ ਤਰ੍ਹਾਂ, ਕਿਉਂਕਿ ਕੱਲ੍ਹ ਸਾਰਿਆਂ ਨੂੰ ਇਕੱਠੇ ਕਰਨ, ਬਸ akali dal ਸਿਰਫ ਇੱਕੋ ਕਰੋ।
ਹੂੰ
ਸਾਰੇ akali dal, ਜਿਸ ਤਰ੍ਹਾਂ ਪ੍ਰੋਫੈਸਰ ਮਨਜੀਤ ਸਿੰਘ ਨੇ ਸਾਰੇ akali dal ਭੰਗ ਕਰਕੇ ਇੱਕ ਏਕਤਾ ਕਰਤੀ ਸੀਗੀ, ਉਸ ਤਰ੍ਹਾਂ ਸਾਰਿਆਂ ਦੀ ਏਕਤਾ ਹੋਵੇ। ਅੱਛਾ, ਉਦੋਂ ਬਾਅਦ ਜਿਹੜੇ ਚੁਣੇ ਜਾਣ ਆਗੂ, ਉਹ
ਉਹ ਜਦੋਂ akali dal ਇੱਕ ਕੀਤਾ ਸੀ ਉਦੋਂ ਦੀ ਘਟਨਾ ਜਿਹੜੀ ਸੁਣਨ ਦੇ ਵਿੱਚ ਆਉਂਦੀ ਹੈ ਕਿ ਜਥੇਦਾਰ ਸਾਹਿਬ ਨੂੰ ਗਲ ਪੈ ਗਏ ਸੀ, ਬਾਥਰੂਮ ਦੇ ਵਿੱਚ ਵੜ ਕੇ ਕੁੰਡੀ ਲਾ ਕੇ ਜਾਨ ਬਚਾਉਣ।
ਬਹੁਤ ਕੁਝ ਕੀਤਾ ਜੀ। ਉਹ ਆਪ ਦੱਸ ਰਹੇ ਹੈ, ਪ੍ਰੋਫੈਸਰ ਮਨਜੀਤ ਸਿੰਘ ਆਪ ਦੱਸ ਰਹੇ ਆ ਵੀ ਇਹ akali dal ਨਹੀਂ ਸੀਗਾ, ਇਹ ਗੁੰਡਾ ਦਲ ਸੀ।
ਅੱਛਾ।
ਇਹ ਗੁੰਡਾ ਦਲ ਸੀ, ਜਾ ਕੇ ਉਹਦੇ ਗਲ ਪੈ ਗਏ। ਫਿਰ ਸਿੰਘ ਸਾਹਿਬ ਦੀ ਕੀਮਤ ਕੀ ਰਹਿ ਗਈ? ਫਿਰ ਤਾਂ ਉਹਨੂੰ ਚਪੜਾਸੀਆਂ ਵਾਲੇ ਵਾਂਗੂ ਜਦੋਂ ਮਰਜ਼ੀ ਕੁੱਟ ਲਓ।
ਹੂੰ ਹੂੰ
ਇਹ ਅਕਾਲੀ ਫੂਲਾ ਸਿੰਘ ਥੋੜ੍ਹਾ ਹੀ ਹੈ ਵੀ ਖੜ ਜਾ ਇੱਥੇ ਕਾਣਿਆ, ਤੂੰ ਮੋਰਾ ਨਚਾਈ ਹੈ।
ਹੂੰ ਹੂੰ
ਇਹ ਜੁਰਤ ਤਾਂ ਚੱਲਣੀ ਦਿੱਤੀ ਇਹਨਾਂ ਨੇ, ਕਿਉਂਕਿ ਇਹਨਾਂ ਨੇ ਸਿੱਖੀ ਖਤਮ ਕਰਤੀ, ਸਿੱਖੀ ਦੀ ਮਰਜ਼ਾਦਾ ਖਤਮ ਕਰਤੀ, ਸਿੱਖੀ ਦੇ ਨਿਯਮ ਖਤਮ ਕਰਤੇ, ਤੇ ਲੋਕ ਹੋਰ ਅਵਾਰਾ ਜੇ ਲੋਕ ਹੋ ਗਏ, ਲੋਕਾਂ ਨੂੰ ਪਤਾ ਹੀ ਨਹੀਂ ਆ ਗਿੱਦੜਬਾਹੇ ਇਲਾਕੇ ਜਾਓ ਬੜੇ ਉਹ ਜੀ ਫਿਰ Badal ਸਾਹਿਬ ਨੇ ਕੀ ਕਰਤਾ ਵੀ Badal ਸਾਹਿਬ ਨੇ ਦੱਸੋਗੇ ਤੁਹਾਡੇ ਇਲਾਕੇ 'ਚ ਕਿੰਨੇ ਕੁ ਅੰਮ੍ਰਿਤਧਾਰੀ ਹੈ, ਕਿੰਨੇ ਕੁ ਸਿੱਖ ਹੈ?
ਹੂੰ ਹੂੰ
ਇਹ ਚੀਜ਼ਾਂ ਜਿਹੜੀਆਂ ਇਹਨਾਂ ਨੇ ਖਤਮ ਕੀਤੀਆਂ। ਤੇ ਜਿਹੜਾ ਪ੍ਰੋਫੈਸਰ ਮਨਜੀਤ ਸਿੰਘ ਜਿਹੜੇ ਸੀ, ਉਹ ਵੀ ਇੱਕ ਸੁਲਝੇ ਪ੍ਰੋਫੈਸਰ ਸਨ ਅਕਸਰ ਉਹ ਗੁਰਮਤਿ ਦੇ, ਤੇ ਜਦ ਐਂ ਜਾ ਕੇ ਸਿੰਘ ਸਾਹਿਬ ਦੇ ਗਲ ਪੈਣਾ, ਫਿਰ akaltakht ਸਾਹਿਬ ਦੀ ਮਰਜ਼ਾਦਾ ਕਿੱਥੇ ਰਹਿ ਗਈ?
ਜੀ। ਹੂੰ
ਫਿਰ ਇਹਨਾਂ ਦੇ ਨਾਅਰੇ ਸੁਣਨੇ ਹੁਣ, akaltakht ਸਾਹਿਬ ਨਾਲ ਟਕਰਾਏਗਾ ਚੂਰ ਚੂਰ ਹੋ ਜਾਏਗਾ। ਹੁਣ ਚੂਰ ਚੂਰ ਹੋ ਜਾਓ ਤੁਸੀਂ ਫਿਰ।
ਹੂੰ
ਕਹਿੰਦੇ ਨੇ ਤੱਕੇ ਪਰ ਨੂੰ ਪਵੇ ਘਰ ਨੂੰ, ਟੋਆ ਕਿਸੇ ਵਾਸਤੇ ਪੱਟਿਆ ਡਿੱਗ ਆਪ ਰਹੇ ਆ।
ਜੀ ਬਿਲਕੁਲ।
ਹੁਣ ਇਹ ਆਪ ਚੂਰ ਚੂਰ ਹੋਣਗੇ, ਕਿਉਂਕਿ ਹੁਣ ਟੱਕਰ ਇਹਨਾਂ ਨੇ akaltakht ਸਾਹਿਬ ਨਾਲ ਲਈ ਆ, giani harpreet singh ਨਾਲ ਨਹੀਂ।
ਹੂੰ
ਉਹ ਅੱਗੋਂ giani harpreet singh ਤਾਂ ਮਨੁੱਖ ਹੈ ਇੱਕ, ਜਾਂ ਜਿਹੜੇ ਹੋਰ ਨੁਮਾਇੰਦੇ ਨੇ ਮਨੁੱਖ ਹੈ। ਇਹ ਤਾਂ ਟੱਕਰ akaltakht ਸਾਹਿਬ ਨਾਲ ਲਈ ਹੈ।
ਧਾਮੀ ਸਾਹਿਬ ਕਹਿੰਦੇ ਸਾਨੂੰ ਸ਼ੱਕ ਪੈਂਦਾ ਕੋਈ ਮਗਰ ਹੈਗਾ ਜਿਹੜਾ ਨਿਸ਼ਾਨ ਖੋਹਣ ਦੀਆਂ ਗੱਲਾਂ giani harpreet singh ਉਹਨਾਂ ਨੇ ਕੱਲ੍ਹ ਹੀ ਕਰ ਦਿੱਤੀਆਂ, ਦਫ਼ਤਰ ਖੋਹਣ ਦੀਆਂ ਗੱਲਾਂ ਕਰ ਦਿੱਤੀਆਂ, SGPC ਖੋਹਣ ਦੀਆਂ ਗੱਲਾਂ ਕਰ ਦਿੱਤੀਆਂ। ਉਹ ਕਹਿੰਦੇ ਚ ਵੀ ਇਲੈਕਸ਼ਨ ਜੇ ਹੋ ਜਾਣਗੇ ਕੋਈ ਵੀ ਲੜ ਸਕਦਾ, ਲੜ ਕੇ ਜੇ ਕੋਈ ਜਿੱਤ ਸਕਦਾ ਜਿੱਤੇ, ਪਰ ਜਿਹੜੀਆਂ ਖੋਹਣ ਦੀਆਂ ਗੱਲਾਂ ਕਰਦੇ ਨਾ ਉਹ ਤੋਂ ਸਾਨੂੰ ਲੱਗਦਾ ਕਿ ਮਗਰ ਕੋਈ ਨਾ ਕੋਈ ਜ਼ਰੂਰ ਹੈਗਾ। ਸਿੱਧੇ ਸ਼ਬਦਾਂ ਦੇ ਵਿੱਚ ਕਹਿ ਲਵਾਂ, ਉਹ ਕਹਿੰਦੇ ਕਿ ਮਗਰ BJP ਹੈ।
ਨਹੀਂ, ਹੋਰ ਚਾਹੇ ਹੋਵੇ ਜਾਂ ਨਾ ਹੋਵੇ, BJP ਹੋਵੇ ਜਾਂ ਕੋਈ ਢੱਠੇ ਖੂਹ 'ਚ ਪੈਣ, ਪਰ giani harpreet singh ਦੇ ਮਗਰ ਗੁਰੂ ਗ੍ਰੰਥ ਸਾਹਿਬ ਹੈ। ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨ ਰਹੇ। ਜੇ ਮੰਨ ਰਹੇ ਹੋ ਤਾਂ 328 ਸਰੂਪ ਦੱਸੋ ਸਾਡੇ ਕਿੱਥੇ ਆ?
ਹਾਂ।
ਤੁਸੀਂ ਪ੍ਰੈਜ਼ੈਂਟ ਪ੍ਰੈਜ਼ੀਡੈਂਟ ਹੋ, ਹਾਜ਼ਰ ਤੁਸੀਂ ਪ੍ਰਧਾਨ ਹੋ ਧਾਮੀ ਜੀ, ਦੱਸੋ 328 ਸਰੂਪ ਕਿੱਥੇ ਹੈ?
ਹੂੰ
ਫਿਰ ਉਹ 90 ਲੱਖ ਦੇ ਜਿਹੜੇ ਇਸ਼ਤਿਹਾਰ ਵੰਡੇ ਸੀ, ਉਹ 90 ਲੱਖ ਦਾ ਹਿਸਾਬ ਦੱਸੋ ਤੁਹਾਨੂੰ ਕਿੱਥੇ ਹੈ?
ਹੂੰ
ਠੀਕ ਹੈ ਨਾ? ਬਾਕੀ ਚੀਜ਼ਾਂ ਤਾਂ ਬਹੁਤ ਬਹੁਤ ਕੁਛ ਪਿਆ ਹਜੇ।
ਜੀ।
ਠੀਕ ਹੈ, ਇਸ ਕਰਕੇ ਤੁਹਾਡੇ ਪਿੱਛੇ ਵੀ ਹੈਗਾ ਸੁਖਬੀਰ, ਤੁਹਾਡੇ ਪਿੱਛੇ ਸੁਖਬੀਰ ਹੈ, ਬਲਟੋਹਾ ਹੈ, ਫਿਰ ਇੱਕ ਉਹ ਝੂਠਾ ਨੰਦ ਹੈ।
ਝੂਠਾ ਆਨੰਦ ਕੌਣ ਹੈ?
ਉਹੀ ਜਿਹੜੇ ਜਿਹਨੂੰ ਕੀ ਕਹਿੰਦੇ ਆ, ਸੁੱਚਾ ਲੰਗਾਹ, ਜਤੀ ਸਤੀ ਬ੍ਰਹਮਚਾਰੀ, ਉਹ ਸਾਰੇ ਇਹਨਾਂ ਦੇ ਪਿੱਛੇ ਹੈ।
ਅੱਛਾ। ਹੂੰ ਹੂੰ
ਠੀਕ ਹੈ ਨਾ?
ਹੂੰ
ਤੇ ਫਿਰ ਉਹਦੇ ਮਗਰ ਤਾਂ ਫਿਰ ਗੁਰੂ ਸਾਹਿਬ ਹੈ ਜਾਂ ਪੰਥ ਹੈ, ਕੌਮ ਹੈ, ਜਿਹੜੀ ਜਿੰਨੇ ਕੁ ਉਹਦੇ ਨਾਲ ਹਨ।
ਹੂੰ ਉਹਨਾਂ ਨੇ ਕੱਲ੍ਹ ਕਿਹਾ, ਕਹਿੰਦੇ ਕਿ ਮੈਂ ਇਸ ਗੱਲ ਦਾ ਮਾਣ ਮਹਿਸੂਸ ਕਰਦਾ ਕਿ ਜੇ ਮੈਂ ਅੱਜ ਚੱਲਿਆ ਤੇ 15 ਲੱਖ ਸੰਗਤ ਨਾਲ ਲੈ ਕੇ ਚੱਲਿਆ, 15 ਲੱਖ ਮੈਂਬਰਸ਼ਿਪ ਇਹਨਾਂ ਨੇ, ਡੈਲੀਗੇਟਾਂ ਨੇ ਸਾਰਾ ਜਿਹੜਾ ਕੀਤਾ ਆ, ਭਰਤੀ ਕਮੇਟੀ ਨੇ ਕੀਤਾ ਆ, ਉਹ ਕੀਤੀ ਆ, ਤੇ ਉਸ ਤੋਂ ਬਾਅਦ ਮੈਨੂੰ ਪ੍ਰਧਾਨ ਚੁਣਿਆ, ਮੈਂ ਅੱਜ ਤੁਰਿਆ ਤੇ 15 ਲੱਖ ਨਾਲ ਲੈ ਕੇ ਤੁਰਿਆ।
ਹਾਂ, ਦੂਜੀ ਗੱਲ ਇਹ ਵੀ ਤੁਹਾਡੀ ਗੱਲ 'ਚ ਵਜਨ ਹੈ। ਅਗਲੀ ਗੱਲ ਇਹ ਵੀ ਹੈ ਵੀ ਤੁਸੀਂ ਧਾਮੀ ਸਾਹਿਬ ਜੀ ਪੜ੍ਹੇ ਲਿਖੇ ਹੋ, ਸਤਿਕਾਰਯੋਗ ਹੋ ਤੁਸੀਂ, ਮੰਨ ਲਓ ਐਡਵੋਕੇਟ ਵੀ ਹੋ, ਵਕੀਲ ਹੋ ਮੌਕੇ 'ਤੇ, ਪਰ ਮੈਨੂੰ ਇਹ ਗੱਲ ਦੱਸੋ ਵੀ ਬਾਦਲ ਕਿਆਂ ਨੇ ਕਿ ਸ਼ਹੀਦਾਂ ਦੇ ਕਿਹੜੇ ਪਰਿਵਾਰ ਨੂੰ ਅੱਗੇ ਆਉਣ ਦਿੱਤਾ?
ਹੂੰ
ਆਉਣ ਦਿੱਤਾ ਕਿਸੇ ਨੂੰ? ਹਾਂ, ਆ ਮਨਜੀਤ ਸਿੰਘ ਵਾਂਗੂ ਕੋਈ ਚਮਚਾ ਜਿਹਾ ਬਣ ਕੇ ਆ ਜੇ ਤਾਂ ਵੱਖਰੀ ਗੱਲ ਹੈ, ਸਿਰ ਚੱਕ ਕੇ ਨਹੀਂ।
ਜੀ। ਹੂੰ
ਹੁਣ ਤਾਂ ਮਨਜੀਤ ਸਿੰਘ ਨੂੰ ਵੀ ਪਤਾ ਲੱਗ ਗਿਆ, ਹੁਣ ਤੱਕ ਬਾਦਲ ਕੇ ਮਾੜੇ ਆ, ਤੇ ਜਦੋਂ ਪਹਿਲਾਂ ਉਦੋਂ ਕਿਉਂ ਨਾ ਬੋਲਿਆ ਬਈ ਤੂੰ?
ਹੂੰ ਹੂੰ
ਠੀਕ ਹੈ, ਅੱਜ ਬੀਬੀ ਸਤਵੰਤ ਕੌਰ ਨੂੰ ਉਹਨਾਂ ਨੇ ਮੂਹਰੇ ਲਾਇਆ, ਉਹਨੂੰ ਪ੍ਰੈਜ਼ੀਡੈਂਟ ਬਣਾ ਰਹੇ ਸੀ ਲੜਕੀ ਨੂੰ, ਬੀਬੀ ਸਤਵੰਤ ਕੌਰ ਨੂੰ।
ਹੂੰ ਜੀ।
ਠੀਕ ਹੈ, ਉਹਨੇ ਜਵਾਬ ਦਿੱਤਾ, ਮੈਂ ਇਹ ਗੱਲ ਦਾ ਵੀ ਕਦਰ ਕਰਦਾ। ਕਿਉਂ? ਕਿਉਂਕਿ ਇਸ ਦੇ ਵਿੱਚ ਜੇ ਪ੍ਰੈਜ਼ੀਡੈਂਟ ਬਣਾ ਦਿੰਦੇ, ਬਾਅਦ 'ਚ ਕੋਈ ਕਮੀ ਰਹਿ ਜਾਂਦੀ ਤਾਂ ਉਸ 'ਚ ਭਾਈ ਅਮਰੀਕ ਸਿੰਘ ਸ਼ਹੀਦ ਦਾ ਨਾਮ ਬਦਨਾਮ ਹੋਣਾ ਸੀ। ਚੰਗਾ ਕੀਤਾ ਸਗੋਂ ਉਹ ਪ੍ਰੈਜ਼ੀਡੈਂਟ ਨਹੀਂ ਬਣੇ, ਹੋਰ ਸੇਵਾਦਾਰ ਹੋਰ ਸੇਵਾ ਸੰਭਾਲ ਲੈਣ, ਵੱਖਰੀ ਗੱਲ ਹੈਗੀ ਹੈ।
ਹੂੰ ਹੂੰ
ਬੁਲਾਰੇ ਵੀ ਬਹੁਤ ਸੋਹਣੇ ਨੇ, ਬੜਾ ਮੈਂ ਸੁਣਦਾ ਹੁੰਦਾ ਹੁੰਦਾ ਸਾਂ ਲੜਕੀ ਨੂੰ, ਬੀਬੀ ਜਿਹੜੀ ਹੈ ਸਤਵੰਤ ਕੌਰ ਨੂੰ।
ਹੂੰ ਸਤਵੰਤ ਕੌਰ। ਹੂੰ
ਪਰ ਜਿਹੜਾ ਇਹ ਇਹਨਾਂ ਨੇ ਕੀਤਾ ਨਾ, ਹੁਣ ਉਹਦੇ ਪਿੱਛੇ ਅਕਾਲ ਪੁਰਖ ਹੈ, ਬੀਜੇਪੀ ਨੂੰ ਛੱਡੋ ਤੁਸੀਂ।
ਹੂੰ ਹੂੰ
ਅੱਛਾ, ਉਹਦੇ ਪਿੱਛੇ ਬੀਜੇਪੀ ਹੈ, ਮੰਨ ਲਿਆ ਗੱਲ।
ਹੂੰ
ਤੇ ਜਦੋਂ ਤੁਸੀਂ ਕਰਦੇ ਸੀ ਉਦੋਂ ਕੌਣ ਸੀਗਾ? ਅਮਿਤ ਸ਼ਾਹ ਕੌਣ ਸੀ?
ਹੂੰ ਹੂੰ
ਮੋਦੀ ਕੌਣ ਸੀ? ਤੇ ਬਾਦਲ ਜਦੋਂ ਜਾ ਕੇ ਮੋਹਨ ਭਗਵਤ ਦੇ ਖੁਰੜਿਆਂ ਤੇ ਹੱਥ ਲਾਉਂਦਾ ਸੀ ਐ ਤੇ ਮੱਥੇ ਨੂੰ ਲਾਉਂਦਾ ਸੀ, ਉਹ ਕੌਣ ਸੀਗਾ?
ਹੂੰ
ਉਹ ਕਾਮਰੇਡ ਸੀ ਮੋਹਨ ਭਗਵਤ ਕਿ akali dal ਸੀ ਜਾਂ ਆਮ ਆਦਮੀ ਸੀ?
ਹੂੰ ਹੂੰ
ਸੀ ਤਾਂ ਉਹ ਮੁੱਢ ਸੀਗਾ ਬੀਜੇਪੀ ਦਾ ਉਹ।
ਜੀ। ਹੂੰ
ਔਰ ਨੂੰ ਉਪਦੇਸ਼ਾ ਆਪ ਨਾ ਕਰੇ, ਦੂਜੇ ਵੱਲ ਉਂਗਲ ਚੱਕਣੀ ਬੜੀ ਸੌਖੀ ਹੁੰਦੀ ਹੈ। ਪਹਿਲਾਂ ਆਪਣੇ ਅੰਦਰ, ਆਪਣੇ ਹੀ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ,
ਹੂੰ
ਆਪਣੇ ਅੰਦਰਲਾ ਫਰੋਲੋ ਤੁਸੀਂ। ਤੁਸੀਂ ਉਹਦੇ ਬਾਰੇ ਬੀਜੇਪੀ, ਤੁਸੀਂ ਜੋ ਮਰਜ਼ੀ ਕਰੀ ਜਾਓ।
ਕਹਿੰਦੇ 5-7 ਸਾਲ ਜਥੇਦਾਰ ਰਹੇ, ਕਾਰਗੁਜ਼ਾਰੀ 0 0 ਦੇ ਬਰਾਬਰ ਰਹੀ ਇਹਨਾਂ ਦੀ।
ਉਦੋਂ ਕਿਉਂ ਨਾ ਬੋਲੇ? ਉਦੋਂ ਤੁਹਾਡੇ ਮੂੰਹ ਦਾ ਆਪਰੇਸ਼ਨ ਕੀਤਾ ਸੀਗਾ ਵੀ ਬੁੱਲ ਸਿਉਂਤੇ ਸੀ, ਉਦੋਂ ਬੋਲਿਆ ਨਹੀਂ ਜਾਂਦਾ ਸੀਗਾ।
ਹੂੰ
ਉਦੋਂ ਹੀ ਤੁਸੀਂ ਕਹਿਣਾ ਸੀ ਵੀ ਜ਼ੀਰੋ ਬਰਾਬਰ ਅਸੀਂ ਸਿੰਘ ਸਾਹਿਬ ਨਹੀਂ ਰੱਖਦੇ, ਸੰਗਤਾਂ ਦੇ ਸਾਹਮਣੇ ਗੱਲਾਂ ਪੇਸ਼ ਕਰਨੀਆਂ ਸੀ, ਸਾਰੀਆਂ ਕਮੀਆਂ ਕੱਢਣੀਆਂ ਸੀ।
ਹੂੰ
ਜਦੋਂ ਤੁਹਾਡਾ ਪਰਦਾ ਪੱਟਤਾ ਉਦੋਂ giani harpreet singh ਤੁਹਾਨੂੰ ਦੁਸ਼ਮਣ ਲੱਗਣ ਲੱਗ ਗਿਆ।
ਹੂੰ
ਠੀਕ ਹੈ, ਜੇ ਤੁਸੀਂ ਆਖੋਗੇ ਉਹ ਇੱਕ ਦਿਨ ਹੀ ਜੇਲ੍ਹ ਗਿਆ, ਲੈ ਸਰਦਾਰ ਸਿਮਰਨਜੀਤ ਸਿੰਘ ਮਾਨ ਜੇਲ੍ਹ ਗਿਆ ਤੇ ਖਾੜਕੂ ਬਾਰ ਚ ਗਿਆ ਤੇ ਤਸ਼ੱਦਦ ਸਹੀ ਹੈ, ਫਿਰ ਉਹਨੂੰ ਕਿਉਂ ਤੁਸੀਂ ਬਣਾ ਲੈਂਦੇ?
ਬਿਲਕੁਲ। ਪੰਥ ਪਿੱਛੇ ਤਾਂ ਮੈਨੂੰ ਲੱਗਦਾ ਸੁਖਬੀਰ ਬਾਦਲ ਵੀ ਨਹੀਂ ਗਿਆ।
ਪੰਥ ਪਿੱਛੇ ਤਾਂ ਪਿਓ ਵੀ ਨਹੀਂ ਗਿਆ।
ਅੱਛਾ।
ਉਹ ਵੀ ਆਪਦੀਆਂ ਕੁਰਸੀਆਂ ਵਾਸਤੇ ਗਏ ਆ। ਇਹ ਪੰਥ ਵਾਸਤੇ ਦੱਸੋ, ਜੇ ਪੰਥ ਵਾਸਤੇ ਜੇਲ੍ਹ ਜਾਂਦਾ ਤਾਂ ਫਿਰ ਆਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਇਹਦਾ ਕਿਉਂ ਨਹੀਂ ਇਨਸਾਫ ਮਿਲਿਆ ਸਾਨੂੰ?
ਬਿਲਕੁਲ।
ਜੇ ਪੰਥ ਵਾਸਤੇ ਜੇਲ੍ਹ ਜਾਣਾ ਸੀ, ਆਹ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ, ਫਿਰ ਕਿਉਂ ਨਾ ਜੇਲ੍ਹ ਗਿਆ ਉਦੋਂ? ਇਹ ਤਾਂ ਇੱਥੇ ਬੈਠਾ ਇਹਦੇ ਕੀ ਸੀਗਾ, ਹਰਬੰਸ ਸਿੰਘ ਢਿੱਲੋਂ ਦੀ ਘਰੇ ਖਰਬੂਜੇ ਖਾਈ ਜਾਂਦਾ ਸੀ, ਉਧਰ ਅਟੈਕ ਹੋਇਆ ਹੋਇਆ ਸੀਗਾ, ਇੱਧਰ ਲਾਹੌਰੀਏ ਇਕੱਠੇ ਹੋ ਕੇ ਸਾਰੇ ਆਏ ਵੀ ਬਾਦਲ ਸਾਹਿਬ ਆਹ ਗੱਲ, ਨਹੀਂ ਨਹੀਂ ਤੁਸੀਂ ਆਪਦਾ ਕੰਮ ਕਰੋ, ਕੋਈ ਨਹੀਂ।
ਅੱਛਾ।
ਹਾਂਜੀ, ਕਿਉਂਕਿ ਲਾਹੌਰੀਆਂ ਦੇ ਅੰਦਰ ਅੱਗ ਲੱਗੀ ਹੋਈ ਸੀ, ਉਹ ਸਿੱਖ ਸੀ, ਉਹ ਗੁਰੂ ਨਾਨਕ ਨੂੰ ਮੰਨਣ ਵਾਲੇ ਸੀ, ਉਹਨਾਂ ਦੇ ਖੂਨ 'ਚ ਸੀ ਇਹ ਸਿੱਖੀ, ਪਰ ਉਹਨਾਂ ਨੂੰ ਕੀ ਪਤਾ ਵੀ ਸਾਡਾ ਬੇਈਮਾਨ ਦੇ ਨਾਲ ਵਾਹ ਪਿਆ ਵੇ।
ਅੱਛਾ। ਹਾਂ। ਵਾਹਿਗੁਰੂ। ਪਿੱਛੇ ਜੇ ਕਿਸੇ ਨੇ ਵੀ ਫੋਟੋਆਂ ਵਾਇਰਲ ਕੀਤੀਆਂ ਵੀ ਉਸ ਦਿਨ ਕਿਸੇ ਦੇ ਸ਼ਗਨ ਦੀ ਪਾਰਟੀ ਤੇ ਵੀ ਸੀਗੇ ਉਹਨਾਂ ਦਿਨਾਂ ਦੇ ਵਿੱਚ Badal.
ਉਹ ਮਰਦੇ ਸੀ ਮਾਵਾਂ ਦੇ ਪੁੱਤ ਇਹਨਾਂ ਦੇ। ਮੈਨੂੰ ਹੋਰ ਮੇਰੀ ਗੱਲ ਸੁਣੋ ਭਾਈ ਜਸਵੀਰ ਸਿੰਘ ਜੀ, ਵੀ ਅੱਜ ਤੱਕ ਇਹਨਾਂ ਦਾ ਸ਼ਹੀਦ ਦੱਸ ਦਿਓ ਮੈਨੂੰ, ਜਾਂ ਉਦੋਂ ਬਾਅਦ ਮੈਂ ਤੇ ਸਿੱਖੀ ਛੱਡ ਦੂੰਗਾ। ਇੱਕ ਵੀ ਇਹਨਾਂ ਦੇ ਪਰਿਵਾਰ ਚੋਂ ਸ਼ਹੀਦ ਦੱਸ ਦਿਓ, ਕੋਈ ਜੈਤੋ ਦੇ ਮੋਰਚੇ 'ਚ ਹੋਇਆ ਹੋਵੇ, ਕੋਈ ਜਰਮਨ ਦੀ ਲੜਾਈ 'ਚ ਹੋਇਆ ਹੋਵੇ, ਕੋਈ ਸੁਭਾਸ਼ ਚੰਦਰ ਬੋਸ ਨਾਲ ਆਜ਼ਾਦ ਹਿੰਦ ਫੌਜ 'ਚ ਹੋਇਆ ਹੋਵੇ, ਜਾਂ ਕੋਈ ਬਾਹਰ 'ਚ ਹੋਇਆ, ਜਾਂ ਕੋਈ ਖਾੜਕੂ ਬਾਅਦ 'ਚ ਹੋਇਆ। ਅਸੀਂ ਮਰਨ ਜਾਣਦੇ ਹਾਂ ਬਸ। ਇਹਦਾ ਉਹ ਕਹਿੰਦੇ ਜਨ ਕਪੱਤੀ ਸੁਥਰਾ ਭਲਾ ਮਾਨਸ। ਹੈਂ,
ਇਹ ਤਾਂ ਮੈਨੂੰ ਲੱਗਦਾ ਸੰਤ ਵੀ ਕਹਿੰਦੇ ਹੁੰਦੇ, ਸੰਤ ਕਹਿੰਦੇ ਹੁੰਦੇ ਆਪਦੇ ਆਪ ਨੂੰ ਸ਼ਹੀਦਾਂ ਦੀ ਜਥੇਬੰਦੀ ਦੱਸਦੇ ਆ ਤੇ ਆਪਦਾ ਇੱਕ ਵੀ ਦੱਸ ਦੇਣ ਵੀ ਆ ਸਾਡਾ ਮੁਖੀ ਸ਼ਹੀਦ ਹੋਇਆ।
ਉਹ ਸਾਡੀ ਫਿਰ ਬੇਵਕੂਫ ਕੌਮ ਇਹਨੂੰ ਮਿਲੀ ਆ ਨਾ, ਜੋ ਮਰਜ਼ੀ ਹਾ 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 ਉਹ ਗੱਲ ਲਾ ਲੈਂਦੇ, ਬੱਲੇ ਬੱਲੇ ਜੀ ਬੜਾ ਕੀ ਸੀਗਾ, ਬੜਾ ਕੀ ਕੀਤਾ। ਅੱਜ ਬੱਚੇ ਸਾਡੇ ਮਰ ਰਹੇ ਆ ਇਹਨਾਂ ਦੀ ਮਿਹਰਬਾਨੀ ਨਾਲ। ਇਹਨਾਂ ਨੇ ਇੱਕ ਵਾਰੀ ਨਹੀਂ ਮਾਰੇ, 1978 ਚ ਮਾਰੇ ਕਿ ਨਹੀਂ ਤੇ 13 ਸਿੰਘ, ਠੀਕ ਹੈ, ਉਹਨੂੰ ਮਾਰਨ ਵਾਲੇ ਨੂੰ ਬਚਾਇਆ।
ਬਿਲਕੁਲ।
ਉਹ ਤੋਂ ਬਾਅਦ ਫੇਰ ਖਾੜਕੂ ਬਣਾ ਕੇ ਮਾਰੇ ਕਿ ਨਹੀਂ? ਪਹਿਲਾਂ ਦਰਬਾਰ ਸਾਹਿਬ ਮਾਰੇ, ਫਿਰ ਖਾੜਕੂ ਬਣਾ ਕੇ ਮਾਰੇ, ਤੇ ਉਦੋਂ ਪਹਿਲਾਂ ਨਕਸਲਾਈਟ ਬਣਾ ਕੇ ਮਾਰੇ। ਅੱਛਾ, ਖਾੜਕੂ ਬਾਅਦ ਤੋਂ ਫਿਰ ਖੁਸਰੇ ਬਣਾ ਕੇ ਮਾਰਤੇ। ਕਿਵੇਂ? ਹਰ ਇੱਕ ਨੂੰ ਨਚਾਰ ਬਣਾਤਾ, ਹਰ ਇੱਕ ਗਾਉਣ ਲੱਗਾ, ਕਲਾਕਾਰ ਹੈ ਜੀ ਬੜਾ ਜੀ, ਅਕਾਲੀਆਂ ਰਾਜ ਆ ਗਿਆ, ਹੁਣ ਬੜੇ ਖਾੜੇ ਲੱਗਦੇ ਆ। ਉਹ ਇੱਕ ਤਰੀਕਾ ਸੀ ਵੀ ਇਹਨਾਂ ਨੂੰ ਜਨਾਨੇ ਜੇ ਬਣਾ ਕੇ ਮਾਰ ਦਿਓ, ਨੱਚਣ ਲਾ ਦਿਓ, ਸਲਵਾਰਾਂ ਪਵਾਤੀਆਂ, ਲਿਪਸਟਿਕ ਲਾਤੀ ਬੁੱਲਾਂ ਤੇ, ਤੇ ਮੇਕਅਪ ਕਰਕੇ ਲਾ ਕੇ ਗਾਉਣ। ਉਦੋਂ ਬਾਅਦ ਫਿਰ ਗਾਂਹ ਇਹਦੇ ਕੜਮੇਟੇ ਨੇ ਅਮਲੀ ਬਣਾ ਕੇ ਮਾਰਤੇ ਆ। ਹੁਣ ਹਰ ਪਿੰਡ ਦੇ ਵਿੱਚ ਇੱਕ ਸੇਵਾ ਸਾਡਾ ਅੱਜ ਹੀ ਮੱਚ ਕੇ ਹਟਿਆ, ਅੱਜ ਹੀ ਇੱਕ ਬੱਚਾ ਗਿਆ ਸਾਡਾ,
ਬਿਲਕੁਲ।
ਅੱਜ 10 ਵਜੇ ਉਹਦਾ ਸੰਸਕਾਰ ਹੋਇਆ। ਉਹ ਮਾਂ ਨੂੰ ਪੁੱਛ ਕੇ ਦੇਖੋ ਜਿਹੜੀ ਬਿਲਕਦੀ ਆ, ਐਡਾ ਇੰਟੈਲੀਜੈਂਟ ਬੱਚਾ ਜਿਹੜਾ ਕਿ ਮੰਨ ਲਓ ਕਿ 98% ਨੰਬਰ ਲੈ ਗਿਆ ਮੈਟ੍ਰਿਕ ਦੇ ਵਿੱਚ, ਅੱਜ ਉਹ ਬੱਚਾ ਗਿਆ। ਕਿਰਪਾ ਕਿਹਦੀ? ਇਹਨਾਂ ਦੀ। ਇਹਨਾਂ ਦਾ ਕਿਉਂ ਨਾ ਮਰਿਆ ਕੋਈ?
ਇਹਨਾਂ ਨੇ ਤਾਂ ਮਾਰ ਕੇ ਜਨਤਾ ਨੂੰ ਕਮਾਈਆਂ ਕੀਤੀਆਂ, ਆਪ ਦੇ ਬਣਾਏ ਉਹ ਮਾਰ, ਹਰ ਇੱਕ ਚੀਜ਼ 'ਚ ਹਿੱਸਾ, ਰਿਫਾਈਨਰੀ 'ਚ ਵੀ ਹਿੱਸਾ ਆ, ਜਿਹੜੇ ਹੁਣ ਕਰ ਕੀ ਪੋਲਿੰਗ ਲੈਂਡ ਜਿਹੜੀ ਬਣ ਰਹੀ ਹੈ ਉਹਦੇ 'ਚ ਵੀ ਹਿੱਸਾ, ਸੜਕਾਂ 'ਚ ਵੀ ਹਿੱਸਾ, ਸਾਰਿਆਂ 'ਚ ਹਿੱਸਾ ਹਿੱਸਾ। ਦੱਸੋ।